ਸਿੱਖ ਜਥੇਬੰਦੀਆਂ ਵੱਲੋਂ ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਵੀ ਉੱਠ ਜਾ ਇੱਥੋਂ। ਗੁੱਸੇ ਵਿੱਚ ਨੇ ਸਾਡੇ ਵੀਰ, ਕਿਉਂਕਿ ਸਵੇਰ ਦੇ ਮੀਂਹ ਵਿੱਚ ਬੈਠੇ ਨੇ। ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਕਿ ਉੱਠ ਜਾ ਇੱਥੋਂ। ਪੂਰਾ ਖਾਲਸਾ ਰੋਹ ਵਿੱਚ ਆ ਚੁੱਕਿਆ ਏ। ਬਾਰ-ਬਾਰ
ਅਸੀਂ ਗਦਾਰਾਂ ਨੇ ਮਾਰਨਾ, ਸਾਨੂੰ ਗਦਾਰਾਂ ਨੇ ਮਾਰਨਾ।
ਮਾਰਨਾ ਹੀ ਮਾਰਨਾ।
ਭਾਈ, ਸਰਕਾਰੀ ਬੰਦੇ ਉਹਨਾਂ ਨੇ ਤੋੜਨਾ, ਉਹਨਾਂ ਦਾ ਕੰਮ ਕੰਮ ਇਹੀ ਹੋਣਾ।
ਬਾਜੀ ਪਾਰਟੀ ਬਾਜੀ ਦਾ ਕੰਮ ਇਹੀ ਹੁੰਦਾ ਤੋੜਨਾ।
ਲਿਆਓ। ਨਾ ਨਾ, ਤੋੜਤਾ ਤੋੜਤਾ।
ਕੀ ਹਾਲ ਹੈ?
ਠੀਕ ਹੈ ਜੀ।
ਉਸ ਬੰਦੇ ਨੂੰ ਤੇ ਭੇਜਣਾ ਵੀ ਨਹੀਂ ਚਾਹੀਦਾ।
ਮੈਨੂੰ ਨਹੀਂ ਪਤਾ ਸੀਗਾ ਗੱਲ ਕੀਤੀ ਮੈਂ ਉਹਨੂੰ।
ਇੱਕ ਮਿੰਟ ਜੀ। ਉਹ ਨਹੀਂ ਸਾਰਾ ਨਹੀਂ ਹੈ ਨਹੀਂ।
ਅਸੀਂ ਅਸੀਂ ਦਿੱਲੀ ਦਾ ਦਲਾਲ ਉਰੇ ਨਹੀਂ ਵੜਨ
ਮੈਂ ਤੁਹਾਡੇ ਮੂਹਰੇ ਆ ਕੇ ਮੈਂ ਮੇਰੀ ਗੱਲ ਪੂਰੀ ਮੇਰੀ ਪਹਿਲਾਂ ਪੂਰੀ ਗੱਲ ਪੂਰੀ ਹੋਣ ਦੋ।
ਠੀਕ ਹੈ ਜੀ।
ਇੱਥੇ ਅਸੀਂ ਖੜੇ ਸੀ, ਤੁਸੀਂ ਕਿਹਾ ਸੀਗਾ ਅਸੀਂ ਕਰਾਂਗੇ, ਏਦਾਂ ਕਰਾਂਗੇ। ਮੇਰੇ ਮਨ 'ਚ ਮੈਂ ਕੱਢਤੀ ਬੜਾ ਸੀ, ਮੇਰੇ ਹੈ ਨਹੀਂ ਦਿਮਾਗ ਦੇ ਵਿੱਚ ਕੋਈ ਤੁਸੀਂ। ਤੁਸੀਂ ਆ ਕੇ ਅੱਗੋਂ ਕਹਿੰਦੇ ਮੈਂ ਗੁੱਸਾ ਦੱਸਣ ਆਣ ਕੇ ਕਿਹਾ ਸੀ, ਤੁਹਾਨੂੰ ਦੱਸਿਆ ਨਹੀਂ। ਬਿਲਕੁਲ, ਮੈਂ ਕਿਹਾ ਮੈਂ ਇੱਥੇ ਤੁਸੀਂ ਉੱਥੇ ਉੱਥੇ ਤੁਸੀਂ ਉਹਨਾਂ ਸਾਥ
ਖੜਾ ਤੇਰੇ ਨਾਲ ਅਸੀਂ
ਬਾਬਾ
ਦਿਮਾਗ ਇਸੇ ਕਰੋ ਖਰਾਬ ਹੁੰਦਾ ਪਿਆ।
ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਸੁਣਨਾ ਜੀ, ਗੱਲ ਮੁੱਕੀ।
ਉਸ ਬੰਦੇ ਦਾ ਵਿਚਾਰੇ ਦਾ ਕੀ ਕਸੂਰ ਆ?
ਯਾਰ, ਅੰਮ੍ਰਿਤਪਾਲ ਸਾਡਾ ਹੀਰੋ ਹੈ।
ਅੰਮ੍ਰਿਤਪਾਲ ਦਾ ਤਾਂ ਕੋਈ ਕਸੂਰ ਹੀ ਨਹੀਂ ਵਿਚਾਰੇ ਦਾ।
ਅੰਮ੍ਰਿਤਪਾਲ ਦੇ ਖਿਲਾਫ ਬੋਲਣ ਤੋਂ ਮੁੱਦਾ ਭਖਿਆ ਹੈ। ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਕਿ ਤੂੰ ਇੱਥੋਂ ਜੀ।
ਸਾਨੂੰ ਕੱਢੀਆਂ ਸਿੱਖਾਂ ਨੂੰ।
ਮਸਲਾ ਉਲਝ ਚੁੱਕਿਆ ਕਿਸਾਨ ਲੀਡਰਾਂ ਵੱਲੋਂ ਤੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਦੇ ਗਨਮੈਨ ਵੱਲੋਂ ਉਹਨੂੰ ਰਾਉਂਡ ਅਪ ਕਰਕੇ ਪਤਾ ਨਹੀਂ ਕਿੱਥੇ ਲੈ ਗਏ ਨੇ। ਤੇ ਸਾਰੇ ਕਹਿ ਰਹੇ ਨੇ ਕਿ ਅਸੀਂ ਆਪਣੇ ਅੰਮ੍ਰਿਤਪਾਲ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਸੁਣਾਂਗੇ। ਭਗਤ ਸਿੰਘ ਦੁਆਬੀ ਨੂੰ ਇੱਥੋਂ ਰਫੂ ਚੱਕਰ ਹੋਣ ਲਈ ਕਿਹਾ ਜਾ ਰਿਹਾ। ਬਾਰ-ਬਾਰ ਉਹਨਾਂ ਦਾ ਗਨਮੈਨ ਉਹਨੂੰ ਰਾਉਂਡ ਅਪ ਕਰਕੇ ਲੈ ਜਾਂਦਾ, ਫਿਰ ਵਾਪਸ। ਇਹ ਦੇਖੋ, ਮੈਂ ਤਸਵੀਰਾਂ ਤੁਹਾਡੇ ਨਾਲ ਜੀ।
ਸਰਕਾਰੀ ਟੋਟਾ ਨੂੰ ਅਸੀਂ ਬਿਲਕੁਲ ਨਹੀਂ ਵੜਨ ਦੇਵਾਂਗੇ।
ਜੀ।
ਅੰਮ੍ਰਿਤਪਾਲ ਦੇ ਉਲਟ ਜੇ ਇੱਕ ਵੀ ਸ਼ਬਦ ਕੋਈ ਬੋਲਿਆ, ਉਹਦੇ ਨਾਲ ਅਸੀਂ ਦੋ ਹੱਥ ਦੇਖਾਂਗੇ।
ਜੀ। ਜੀ ਜੀ।
ਖਾਲਸਾ ਤਿਆਰ ਬਰ ਤਿਆਰ ਖੜਾ ਹੈ।
ਜੀ।
ਉਹ ਥੱਲੇ ਬਹਿ ਜਾਓ ਬਾਈ, ਸਾਰੀ ਸੰਗਤ।
ਥੱਲੇ ਬੈਠ ਕੇ ਲੋਟ ਆਉਣਾ। ਸਰਪੰਚ ਸਾਹਿਬ।
ਪ੍ਰੈਸ਼ਰ ਬਹੁਤ ਪਾ ਰਹੇ ਆ ਬੰਦੇ ਪਰ ਯਾਰ।
ਲਾਡੀ ਜੀ।
ਤੂੰ ਜਾ।
ਪੁਲਿਸ ਅਫਸਰਾਂ ਵੱਲੋਂ ਉਹਨਾਂ ਦੀ ਪਛਾਣ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਭਗਤ ਸਿੰਘ ਦੁਆਬੀ ਨੂੰ ਰਵਾਨਾ ਕਰ ਦਿੱਤਾ ਇਹਨਾਂ ਨੇ ਇੱਥੋਂ।
ਛੋਟੇ ਵੀਰ, ਥੋੜਾ ਜਿਹਾ ਰਸਤਾ ਮਾੜਾ ਜਿਹਾ।
ਸ਼ਕਲਾਂ ਪਛਾਣ ਲਓ, ਨਹੀਂ ਹੈਗਾ।
ਇਹ ਬੈਠੇ ਨੇ।
ਆਜੋ ਆਜੋ ਭਾਜੀ, ਆ ਲੋਕਲ।
ਸਰਬਜੀਤ ਸਿੰਘ ਜੀ ਬਹੀਆ ਪੀਪੀਐਸ, ਉਹਨਾਂ ਦੇ ਨਾਲ ਹੋਰ ਪੁਲਿਸ ਅਧਿਕਾਰੀ, ਸਾਡੇ ਲੀਡਰ ਗਿੱਲ ਸਾਹਿਬ ਤੇ ਸਾਡੇ ਖਾਲਸਾ ਜੀ।
ਸਰਪੰਚ ਆ, ਸਰਪੰਚ ਦਾ ਮੁੰਡਾ ਵੀ ਜਗਾਓ।
ਉਹ ਚੁੱਕੋ ਚੱਕ।
ਬਾਈ ਚੱਲ ਚੱਲੀਏ, ਮੈਂ ਜਾਂਦਾ ਯਾਰ।
ਆ ਜਾ ਇੱਧਰ, ਗਿੱਲ ਸਾਹਿਬ ਹੈ ਜੀ, ਗਿੱਲ। ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਲੀਡਰ ਗਿੱਲ ਸਾਹਿਬ ਪੁਲਿਸ ਅਧਿਕਾਰੀਆਂ ਦੇ ਨਾਲ ਹੋ ਰਹੇ ਨੇ ਰਵਾਨਾ, ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀ ਪਛਾਣ ਕਰਨ ਦੇ ਲਈ।
ਪਛਾਣ ਕਰਕੇ ਹਾਮੀ ਭਰਿਓ।
ਦੇਖਿਓ ਜੀ ਸਿੰਘ ਸਾਹਿਬ, ਦੇਖਿਓ।
ਹਾਂਜੀ ਭਾਈ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਗਿੱਲ ਸਾਹਿਬ ਤੇ ਪੁਲਿਸ ਅਫਸਰ ਅਧਿਕਾਰੀ ਇਹਨਾਂ ਨੂੰ ਲੈ ਕੇ ਜਾ ਰਹੇ ਨੇ ਉਹਨਾਂ ਦੀ ਪਛਾਣ ਕਰਾਉਣ ਦੇ ਲਈ। ਕੈਸੇ ਹੋ ਜੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਨਿੰਦਰ ਦਾ ਬਿਆਨ ਲਿਖ ਕੇ ਦੋ ਸੌ ਪਚਾਨਵੇਂ ਇਹਦਾ ਵਾਧਾ ਕਰ, ਠੀਕ ਹੈ? ਬਾਕੀ ਸੈਕਸ਼ਨ ਜਿਹੜੇ ਹੈਗੇ, ਤੂੰ ਮੈਨੂੰ WhatsApp ਤਾਂ ਕਰ ਨਾ ਕਿਹੜੇ ਕਿਹੜੇ ਤੇਰੇ ਕੋਲ ਬੰਦੇ ਕਿਹੜੇ ਕਿਹੜੇ ਆ, ਮੈਨੂੰ ਨਾਂ ਦੱਸ। ਕਿੱਥੇ ਆ ਤੂੰ? ਉੱਥੇ ਕੌਣ ਹੈ?
ਆਣਾ ਕਰਾਉਣਾ ਤੁਹਾਡੀ ਗੱਲ। ਮਨਿੰਦਰ, ਧਿਆਨ ਨਾਲ ਦੇਖ ਕੇ ਹੈ।
ਗਿੱਲ ਸਾਹਿਬ।
ਪਹਿਲਾਂ ਆਇਡੈਂਟੀਫਾਈ ਕਰੋ।
ਬਾਕੀ ਰੁਕ।
ਆਇਡੈਂਟੀਫਾਈ ਕਰ ਲਓ।
ਯਾਰ, ਇਹਦਾ ਬਿਆਨ ਲਿਖਣਾ, ਇਹ ਬਿਆਨ ਵਾਲਾ ਆਇਡੈਂਟੀਫਾਈ ਤੁਸੀਂ ਕਰਨਾ ਹੈ। ਕੀ ਹੈ ਬਿਆਨ ਵਾਲਾ ਆ? ਜਿਹੜੀ ਦਰਖਾਸਤ ਦਿੱਤੀ ਹੋਈ ਬਾਈ ਨੇਮ।
ਤੇ ਐਸਐਸਪੀ ਕਹਿ ਰਹੇ ਨੇ ਕਿ ਦੋ ਸੌ ਪਚਾਨਵੇਂ ਏ ਦਾ ਅਸੀਂ ਪਰਚਾ ਦਰਜ ਕਰ ਦਿੱਤਾ ਹੈ ਦੋਸ਼ੀਆਂ ਦੀ ਪਛਾਣ ਦੇ ਲਈ।
ਉਹਨਾਂ ਦੇ ਨਾਂ ਹੀ ਦਰਜ ਹੋਊਗਾ। ਪਰਚਾ ਤਾਂ ਉਹਨਾਂ ਦਾ ਹੀ ਹੋਣਾ ਨਾ।
ਉਹਨਾਂ ਨੇ ਬੰਦੇ ਨੂੰ ਸਿੱਧੀ
ਰੈਲ ਮਾਜਰੇ, ਰੈਲ ਮਾਜਰੇ।
ਇਹ ਚੱਕਿਆ ਜਾਊ ਕਿ ਅਸੀਂ ਜਾਣਾ ਇੱਧਰ, ਇਹ
ਥੋੜਾ ਟਾਈਮ ਟਾਈਮ ਲੱਗ ਜੂਗਾ ਥੋੜਾ। ਹਾਂਜੀ, ਲੱਗ ਸਕਦਾ ਇੰਨਾ।
ਲੱਗ ਵੀ ਸਕਦਾ ਜੀ, ਦਸ ਮਿੰਟ 'ਚ ਵੀ ਹੋ ਸਕਦਾ।
ਜਾਇਓ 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 ਜਾਇਓ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸਾਡੇ ਰੋਪੜ ਦੇ ਪ੍ਰਧਾਨ ਗਿੱਲ ਸਾਹਿਬ।